ਰਸੀ ਹਾ ਆਪਣਾ ਟੈਂਕ ਦੇ ਉੱਪਰ ਦੋ ਜੁੜੇ ਲਾਟੂ ਜਿਹੜਾ ਲਗਾ ਕੇ ਚਲੇ ਗਏ ਸੀ ਸਾਡੇ ਜਾਂ ਤੋਂ ਕੋਈ ਕੋਨੇ ਦੇ ਕਿੰਦੇ ਆਸ-ਪਾਸ ਦੋ ਇੱਕ ਮੁੰਨਾ ਹੈਗੇ ਤੇ ਇੱਕ ਸਰਦਾਰ ਜੀ ਲੱਗੇ ਹਨ ਫੇਸ ਕਵਰ ਕੀਤੀ ਹੋਈ ਸੀਗੇ ਤੇ ਸਾਡੇ ਬਰਾਂਡੇ ਵਿੱਚ ਨਜ਼ਰ ਆਇਆ ਸਾਨੂੰ ਸੀਸੀਟੀਵੀ ਨੇਕਸਟ ਨਹੀਂ ਆਉਂਦਾ ਨੇਕਸਟ ਜਦੋਂ ਆਇਆ ਤੇ ਸਾਡਾ ਮੇਨ ਜਿਹੜਾ ਉਹਦਾ ਕਾਲਾ ਨੀਸੀ ਹੈ ਜੈਸੂਂਡੀ ਲੱਗੀ ਹੋਈ ਸੀਗੀ ਜਦੋਂ ਦੇਖਿਆ ਤੇ ਬਾਹਰੋਂ ਹੀ ਚੁੜੇ ਸੀ ਸੀਸੀਟੀਵੀ ਆਨ ਕਰਕੇ ਦੇਖਿਆ ਤਾਂ ਫਿਰ ਪਤਾ ਲੱਗਾ ਵੀ ਦੋ ਜਾਨੇ ਜਾਈਗੇ 4:00 ਤੇ 3:00 ਵਜੇ ਐਂਟਰ ਹੁੰਦੇ ਆ ਤੇ ਰੋਲਿੰਗ ਵਾਲੀ ਸਾਰੇ ਰੂਮਸ ਖੋਲਦੇ ਆ ਤੇ ਕਮਰਿਆਂ ਵਿੱਚ ਹੁੰਦੇ ਪਏ ਆ ਤੇ ਵੈਸੇ ਨੁਕਸਾਨ ਤਾਂ ਸਿਰਫ ਕੋਈ ਛੋਟਾ-ਸਾਨਾ ਨਜ਼ਰ ਆਦੀ ਰਿਹਾ ਬਾਕੀ ਸਭ ਕੁਝ ਬਿਲਕੁਲ ਅਨਸਰੈਂਸ਼ਨ ਹੁੰਦਾ ਪਰ ਇਹ ਵੀ ਬੱਚਾ ਜੂਨ ਖੌਫ ਬਣਿਆ ਹੋਇਆ ਸਾਡੇ ਜਿਵੇਂ ਬਣਿਆ ਹੋਇਆ ਵੀ ਨੈਕਸਟ ਟਾਈਮਾਂ ਦੇ ਪਤਾ ਨਹੀਂ ਕਿ ਨੁਕਸਾਨ ਕਰਨਗੇ ਸਾਡੇ ਤੇ ਸਾਡੇ ਲੌਕਸ ਖਰਾਬ ਕਰ ਗਏ ਸਾਡੇ ਕਿੰਨੇ ਨੇ ਤੁਸੀਂ ਵੀ ਜੀ ਕੁਣ ਇੱਕ 3 ਵਜੇ ਦੇ ਆਸ-ਪਾਸ ਸਰ ਕਿ ਕਿੰਨੇ ਬੰਦੇ ਦੋ ਜਾਨੀ ਸੀ ਸਰ ਦੋ ਜਾਨੀ ਸੀ ਕਾਰ ਤੇ ਆਏ ਬਾਈਕ ਤੇ ਸੀ ਸਰ ਇਹ ਨਹੀਂ ਕਰ ਸਕਦੇ ਕੈਮਰਾ ਲਾਏ ਜਾਂ ਕਿੱਧਾ ਹੈ ਸਾਨੂੰ ਸਭ ਅੰਦਰ ਆਪਣੀ ਹੱਦ ਦੇ ਅੰਦਰ ਜਿੱਥੇ ਕੈਮਰਾ ਨਜ਼ਰ ਆ ਕੈਮਰਾ ਉੱਥੋਂ ਨਜ਼ਰ ਆਉਂਦਾ ਹੈ ਬੰਦੇ ਚ ਸੀ ਸੀ ਫੋਰ ਵੀ ਹੈ ਆਪਣੇ ਹਾਂਜੀ ਹਾਂਜੀ ਤੇ ਨੁਕਸਾਨ ਕਿੰਨਾ ਹੋਇਆ ਨੁਕਸਾਨ ਸਰ ਉਹੀ ਲੋਕਸੀਲੇ ਤੋੜ ਗਏ ਇੱਕ ਇੰਟਰਲੌਕ ਫ੍ਰਾਕ ਕਰ ਗਏ ਇੱਕ ਮੇਨ ਲੌਕ ਤੋੜ ਗਏ ਸਾਡਾ ਬਾਕੀ ਤੇ ਸਮਾਨ ਸਭ ਠੀਕ ਸਾਡਾ ਕੀ ਕਿਹੜੇ ਮਕਸਦ ਨਾਲ ਆਏ ਇਹ ਸਾਨੂੰ ਸਮਝ ਨਹੀਂ ਆ। ਜਾਣ ਲੱਗੇ ਮੇਰੇ ਸਾਰੇ ਦਰਵਾਜ਼ੇ ਲੌਕ ਕਰਕੇ ਗਏproper ਜਿੰਨੇ ਸੀ ਚਾਬੀਆਂ ਟੰਗਦੇ ਆ ਉਥੇ ਚਾਬੀਆਂ ਟੰਗੇ ਗਏ। ਮਤਲਬ ਇਹ ਸਿਰਫ ਉਹ ਲੋਕ ਉਹਨੂੰ ਕੁੰਡੀ ਲਗਾ ਕੇ। ਕੀ ਮੰਗ ਕਰਨੀ ਚਾਉਂਦੇ ਆ ਸਰਕਾਰ ਤੋਂ? ਸਰ ਇਹਹੀ ਸਰਕਾਰ ਤੋਂ ਮੰਗ ਕਰਦੇ ਆ ਵੀ ਇਸ ਤਰ੍ਹਾਂ ਜਿਹੜੇ ਸਰارتی ਅੰਸਰ ਹੈ, ਸਰਾਰੂਤਰ ਆ ਲਈ ਆਏ ਚੋਰੀ ਕਰਨ ਲਈ ਆਏ ਇਹਨੂੰ ਫੜਿਆ ਜਾਏ ਇਹਨੂੰ ਸਜ਼ਾ ਉਹਨਾਂ ਦਿੱਤੀਆਂ ਜਾਣ ਤਾਂ ਕਿ ਦੁਬਾਰਾ ਇਸ ਤਰ੍ਹਾਂ ਦੀ ਘਟਨਾ ਸਕੂਲਾਂ ਵਿੱਚ ਨਾ ਹੋਵੇ। Yeah.